ਫਿਰੋਜ਼ਪੁਰ ਦੇ ਕਸਬਾ ਗੁਰਹਰਸਹਾਏ ਦੀ ਐੱਸ.ਬੀ.ਆਈ. ਬੈਂਕ ਦੇ ਮੈਨੇਜਰ ਦੇ ਕੈਬਿਨ 'ਚੋਂ ਦੋ ਨਾਬਾਲਗ ਬੜੀ ਹੀ ਚਲਾਕੀ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਇਹ ਪੂਰੀ ਵਾਰਦਾਤ CCTV ਵਿੱਚ ਕੈਦ ਹੋ ਗਈ ਤੇ ਤੁਸੀਂ ਵੇਖ ਸਕਦੇ ਹੋ ਕਿ ਜਦੋਂ ਕੁਝ ਵਿਅਕਤੀ ਮੈਨੇਜਰ ਦੇ ਨਾਲ ਗੱਲਬਾਤ ਕਰ ਰਹੇ ਸਨ ਤਾਂ ਇੱਕ ਵਿਅਕਤੀ ਕਾਲਾ ਬੈਗ ਲੈ ਕੇ ਆਉਂਦਾ ਹੈ ਤੇ ਜਿਵੇਂ ਹੀ ਵਿਅਕਤੀ ਕੈਬਿਨ 'ਚ ਆ ਕੇ ਖੜਾ ਹੁੰਦਾ ਹੈ, ਉਸ ਦੇ ਪਿੱਛੇ ਦੋ ਲੜਕੇ ਖੜੇ ਹੋ ਜਾਂਦੇ ਨੇ। ਵੀਡੀਓ 'ਚ ਵੇਖੋ ਕਿ ਕਿਵੇਂ ਇਹ ਸ਼ਾਤਰ ਚੋਰ ਬੜੀ ਹੀ ਚਲਾਕੀ ਦੇ ਨਾਲ ਬੈਗ 'ਚੋਂ 94,000 ਰੁਪਏ ਲੈ ਕੇ ਫਰਾਰ ਹੋ ਜਾਂਦੇ ਨੇ। ਪੁਲਿਸ ਨੇ CCTV ਫੁਟੇਜ ਦੇ ਆਧਾਰ ਤੇ ਮਾਮਲਾ ਦਰਜ ਕਰ ਕਾਰਵਾਈ ਤਾਂ ਸ਼ੁਰੂ ਕਰ ਦਿੱਤੀ ਹੈ।
ਕੇਵਲ ਕ੍ਰਿਸ਼ਨ ਨਾਂ ਦਾ ਬੰਦਾ ਸੀ ਮੋਹਨ ਕੇ ਠਾੜ ਦਾ। ਉਹਨੇ ਪਹਿਲਾਂ ਗੁਰਹਰਸਹਾਏ ਤੋਂ HDFC bank ਚੋਂ 1,90,000 ਦੀ ਰਾਸ਼ੀ ਕਢਵਾਈ। ਫਿਰ ਉਹ ਸਟੇਟ ਬੈਂਕ ਦੇ ਵਿੱਚ ਉਹਨੇ ਕੁਝ ਪੈਸੇ ਜਮ੍ਹਾਂ ਕਰਾਉਣੇ ਸੀ। ਉੱਥੇ ਉਹ 41,300 ਸਮਥਿੰਗ ਪੈਸੇ ਜਮ੍ਹਾਂ ਕਰਾ ਕੇ ਉਹ ਰਸੀਦ ਵਗੈਰਾ 'ਚ ਬਿਜੀ ਸੀਗਾ, ਉਹਦੇ ਬੈਗ ਵਿੱਚ ਪੈਸੇ ਸੀ। ਉਦੋਂ ਕੋਈ ਉਹਨੂੰ ਪਤਾ ਨਹੀਂ ਲੱਗਾ, ਕੋਈ ਨਾਮਲੂਮ ਵਿਅਕਤੀ ਉਹ 94,000 ਰੁਪਈਆ ਕੱਢ ਕੇ ਲੈ ਗਿਆ ਸੀ। ਬਾਅਦ ਵਿੱਚ ਜਦੋਂ ਰੌਲਾ ਪਾਇਆ ਥਾਣੇ ਉਹਦੀ, ਫਿਰ ਅਸੀਂ ਬੈਂਕ ਦੀ ਸੀਸੀ ਫੁਟੇਜ ਜਿਹੜੀ ਕਢਵਾ ਕੇ ਉਹਦੇ 'ਚ ਸਾਫ਼ ਜ਼ਾਹਰ ਆਇਆ ਕਿ ਇੱਕ ਬੰਦਾ, ਹਾਲੀ ਪਛਾਣ ਨਹੀਂ ਉਹਦੀ ਹੋ ਸਕੀ, ਬੈਗ 'ਚੋਂ ਹੱਥ ਪਾ ਕੇ ਪੈਸੇ ਕੱਢ ਰਿਹਾ।
ਇਹ ਵਾਰਦਾਤ 17 ਜੁਲਾਈ ਨੂੰ ਹੋਈ ਸੀ, ਪਰ ਅਜੇ ਤੱਕ ਪੁਲਿਸ ਦੇ ਹੱਥ ਕੁਝ ਨਹੀਂ ਲੱਗਾ। ਫਿਰੋਜ਼ਪੁਰ ਤੋਂ ਸਨੀ ਚੋਪੜਾ, Jagbani ਟੀਵੀ।